ਅਦਬਯੋਗ ਪ੍ਰਧਾਨਗੀ ਮੰਡਲ, ਬੁੱਟਰ ਸਾਹਿਬ, ਜਾਫਰ ਸਾਹਿਬ ਤੇ ਸਟੇਜ ਮੰਚ ਸੰਚਾਲਨ, ਮੇਰੇ ਸਾਹਮਣੇ ਬੈਠੇ ਗੁਰੂ ਜੀ, ਭਾਟੀਆ ਸਾਹਿਬ, ਸੁੱਖੀ ਬਾਠ ਜੀ ਤੇ ਹੋਰ ਸਾਰੀਆਂ ਸ਼ਖਸੀਅਤਾਂ ਨੂੰ ਨਮਸਕਾਰ ਹੈ। ਦੋਸਤੋ, ਇੱਕ ਇੱਕ ਸਤਰ ਦੀਆਂ ਕੁਝ ਕੁਝ ਖਿਆਲ ਨੇ, ਫਿਰ ਮੈਂ ਦੋ ਛੋਟੀ ਛੋਟੀਆਂ ਮੁਹੱਬਤੀ ਕਵਿਤਾਵਾਂ ਸੁਣਾਵਾਂਗਾ। ਤੇਰੇ ਮੱਥੇ ਤੇ ਤਰੇਲੀ ਕਾਹਤੋਂ ਆਉਂਦੀ? ਤੇਰੇ ਮੱਥੇ ਤੇ ਤਰੇਲੀ ਕਾਹਤੋਂ ਆਉਂਦੀ, ਤੂੰ ਜਦੋਂ ਸਾਡਾ ਸੱਚ ਸੁਣਦਾ ਏਂ।
ਵਾਹ, ਕਿਆ ਬਾਤ ਹੈ!
ਤੂੰ ਜਦੋਂ ਸਾਡਾ ਸੱਚ ਸੁਣਦਾ ਏਂ, ਤੇਰੇ ਮੱਥੇ ਤੇ ਤਰੇਲੀ ਕਾਹਤੋਂ ਆਉਂਦੀ? ਤੈਥੋਂ ਰੌਸ਼ਨੀ ਕੈਦ ਨਹੀਂ ਹੋਣੀ, ਤੈਥੋਂ ਰੌਸ਼ਨੀ ਕੈਦ ਨਹੀਂ ਹੋਣੀ, ਓ ਪਿੰਜਰੇ ਬਣਾਉਣ ਵਾਲਿਆ।
ਵਾਹ।
ਤੈਥੋਂ ਹਵਾ ਉੱਤੇ ਲੱਗਣੇ ਨਹੀਂ ਪਹਿਰੇ, ਓ ਬਾਦਸ਼ਾਹ ਕਹਾਉਣ ਵਾਲਿਆ।
ਕਿਆ ਬਾਤ ਹੈ!
ਸ਼ੁਕਰੀਆ ਜੀ। ਬਹੁਰੂਪੀਆਂ ਨੂੰ ਰਾਸ ਬੜਾ ਆਇਆ, ਇਹ ਝੂਲਦਾ ਤਿਰੰਗਾ ਦੇਸ਼ ਦਾ। ਬਹੁਰੂਪੀਆਂ ਨੂੰ ਰਾਸ ਬੜਾ ਆਇਆ, ਇਹ ਝੂਲਦਾ ਤਿਰੰਗਾ ਦੇਸ਼ ਦਾ। ਉਹਨੇ ਸੁਪਨੇ 'ਚ ਕਾਲਾ ਧਨ ਗਿਣਿਆ ਤੇ ਧੁਰ ਤੱਕ ਕਾਲਾ ਹੋ ਗਿਆ।
ਵਾਹ, ਕਿਆ ਬਾਤ ਹੈ!
ਉਹਨੇ ਸੁਪਨੇ 'ਚ ਕਾਲਾ ਧਨ ਗਿਣਿਆ ਤੇ ਧੁਰ ਤੱਕ ਕਾਲਾ ਹੋ ਗਿਆ। ਰੁੱਖ ਵੱਢ ਕੇ ਬਣਾਉਣੀ ਕਹਿੰਦੇ ਛਤਰੀ, ਰੁੱਖ ਵੱਢ ਕੇ ਬਣਾਉਣੀ ਕਹਿੰਦੇ ਛਤਰੀ, ਸਿਆਣੇ ਵੇਖੋ ਮੇਰੇ ਯੁੱਗ ਦੇ।
ਕਿਆ ਬਾਤ ਹੈ!
ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ, ਦਿਲਾਂ 'ਚ ਕਪਾਹ ਖਿੜਦੀ।
ਵਾਹ।
ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ। ਇੱਕ ਮੁਹੱਬਤੀ ਕਵਿਤਾ ਸੁਣਾਵਾਂਗਾ ਜੀ ਮੈਂ, ਉਹਦਾ ਨਾਂ ਵੀ ਮੁਹੱਬਤੀ ਕਾਵਿ ਹੈ। ਮੈਂ ਆਲੋਚਕ ਬਣ ਉਹਦੇ ਵਿੱਚੋਂ ਨੁਕਸ ਛਾਂਟਣ ਲੱਗਾ। ਮੈਂ ਆਲੋਚਕ ਬਣ ਉਹਦੇ ਵਿੱਚੋਂ ਨੁਕਸ ਛਾਂਟਣ ਲੱਗਾ। ਉਹਨੇ ਕਿਹਾ, ਨਦੀ ਨੂੰ ਕਿੰਨੇ ਹੀ ਰਾਹਾਂ ਕੁਰਾਹਾਂ ਚੋਂ ਗੁਜ਼ਰਨਾ ਪੈਂਦਾ ਹੈ। ਬੜਾ ਕੁਝ ਚਾਹਿਆ ਅਣਚਾਹਿਆ ਸੀਨੇ ਵਿੱਚ ਸਮਾਉਣਾ ਪੈਂਦਾ ਹੈ। ਮੇਰੀ ਅਟਕਣਾ ਭਟਕਣਾ, ਤੋਰ ਕੁਤੋਰ ਨਾ ਵੇਖ, ਸਮੁੰਦਰ ਬਣ ਮੈਨੂੰ ਸਮਾਉਣ ਜੋਗਾ। ਉਹਦੀ ਕਵਿਤਾ ਨੇ ਮੇਰੀ ਸਾਰੀ ਆਲੋਚਨਾ ਭਖ ਲਈ। ਅਗਲੀ ਕਵਿਤਾ ਹੈ ਮੇਰੀ ਮੁਹੱਬਤੀ ਸਟੀਕ। ਹਰਿਮੰਦਰ ਸਾਹਿਬ ਤੋਂ ਬਾਹਰ ਵੱਲ ਆਉਂਦਿਆਂ, ਹਰਿਮੰਦਰ ਸਾਹਿਬ ਤੋਂ ਬਾਹਰ ਵੱਲ ਆਉਂਦਿਆਂ, ਬਾਣੀ ਵਿਚਲੇ ਕਾਵਿ ਕਰਿਸ਼ਮੇ, ਮਹਾ ਵਿਸਮੈ, ਰਹੱਸ ਬੋਧ, ਚੇਤਨਾ ਪ੍ਰਬੋਧ, ਰੂਹਾਨੀ ਰੰਗ, ਆਤਮਿਕ ਆਨੰਦ, ਸੂਖਮ ਸੰਵਾਦ, ਅਲੋਕਾਰੀ ਨਾਦ। ਹਰਿਮੰਦਰ ਸਾਹਿਬ ਤੋਂ ਬਾਹਰ ਵੱਲ ਆਉਂਦਿਆਂ, ਬਾਣੀ ਵਿਚਲੇ ਕਾਵਿ ਕਰਿਸ਼ਮੇ, ਮਹਾ ਵਿਸਮੈ, ਰਹੱਸ ਬੋਧ, ਚੇਤਨਾ ਪ੍ਰਬੋਧ, ਰੂਹਾਨੀ ਰੰਗ, ਆਤਮਿਕ ਆਨੰਦ, ਸੂਖਮ ਸੰਵਾਦ, ਆਤਮਿਕ ਆਨੰਦ।
ਅਲੋਕਾਰੀ ਨਾਦ ਸੰਗ ਬਣੀ ਆਪਣੀ ਗਹਿਰੀ ਪ੍ਰੀਤੀ ਬਾਰੇ ਗੱਲਾਂ ਕਰਦਿਆਂ ਉਹਦੇ ਤੋਂ ਪ੍ਰਮਾਣਿਕ ਬਾਣੀ ਸਟੀਕ ਖਰੀਦਣ ਬਾਰੇ ਸਲਾਹ ਲੈਣ ਲੱਗਾ। ਉਹਨੇ ਕਿਹਾ, ਜਿਹਦੇ ਸੰਗ ਪ੍ਰੀਤੀ ਪਾਈ ਦੀ, ਉਹਦੀ ਵਿਆਖਿਆ ਕਿਸੇ ਹੋਰਾਂ ਤੋਂ ਨਹੀਂ ਕਰਾਈ ਦੀ। ਜਿਹਦੇ ਸੰਗ ਗਹਿਰੀ ਪ੍ਰੀਤੀ ਪਾਈ ਦੀ, ਉਹਦੀ ਵਿਆਖਿਆ ਹੋਰਾਂ ਤੋਂ ਨਹੀਂ ਕਰਾਈ ਦੀ। ਇੱਕ ਦੋ ਕੁ ਸਤਰਾਂ। ਲਘੂ ਦਿਲਾਂ ਸੰਗ ਸਾਂਝਾਂ ਪਾ ਕੇ, ਇਹਦਾ ਨਾਮ ਹੈ ਜੀ ਕੀਜੈ ਮਹਾ ਸੰਜੋਗ। ਲਘੂ ਦਿਲਾਂ ਸੰਗ ਸਾਂਝਾਂ ਪਾ ਕੇ ਕਿਉਂ ਸਹੇੜੇ ਰੋਗ। ਲਘੂ ਦਿਲਾਂ ਸੰਗ ਜੁੜਿਆਂ ਪਿਆਰੇ ਅੱਜ ਵੀ ਕੱਲ੍ਹ ਵੀ ਸੋਗ। ਲਘੂ ਦਿਲਾਂ ਦੇ ਕਬਜ਼ੇ ਕੋਝੇ ਕਦੇ ਨਾ ਦਰਿਆ ਹੋਗ। ਲਘੂ ਦਿਲਾਂ ਦੀ ਕੁੱਲ ਯਾਤਰਾ ਭੋਗ ਤੋਂ ਲੈ ਕੇ ਭੋਗ। ਢੂੰਡ ਮਹਾਦਿਲ ਢਹਿ ਪੋ ਕਦਮੀਂ ਕੀਜੈ ਮਹਾ ਸੰਜੋਗ। ਲਘੂ ਦਿਲਾਂ ਦੇ ਛੱਪੜੀਂ ਸੈਫੀ ਹੰਸ ਨਹੀਂ ਚੁਗਦੇ ਚੋਗ। ਸ਼ੁਕਰੀਆ ਜੀ।
Thank you.